21, 22, 23, 24, ਤੁਸੀਂ ਐਂ ਲਾ ਲਓ ਬਾਈ 35 ਦੇ ਕਰੀਬ ਜਿਹੜੇ ਇਹਦੇ ਵਿੱਚ ਭਰਾਵੋ ਬਾਈ ਆ ਹੋਣਗੇ 15 10 ਕੁ ਹਨਾ, 35 ਦੇ ਕਰੀਬ ਇਹਦੀ ਜਿਹੜੀ ਟਿਲਰਿੰਗ ਆ ਗਈ, ਜਿਹੜੇ ਇਹਦੇ ਜਿਨ੍ਹਾਂ ਦੇ ਉੱਪਰ ਆਪਾਂ ਕਹਿ ਦਈਏ ਵੀ ਗਾਹਾਂ ਜਾ ਕੇ ਜਿਹਤੇ ਜਾ ਕੇ ਬੱਲੀਆਂ ਨਿਕਲਦੀਆਂ ਨੇ।
ਹਾਂ, ਹੈਗੇ ਹੈਗੇ ਹੈਗੇ।
ਬਹੁਤ ਦੇ ਅਕੋਰਡਿੰਗ ਵੀ ਇਹਦਾ ਕਿੰਨੇ ਮਣ ਜਾਂ ਕਿੰਨੇ ਕੁਇੰਟਲ ਝਾੜ ਨਿਕਲੂਗਾ ਜਿਵੇਂ ਆਪਾਂ ਨੂੰ ਫਸਲ ਦਿਖਦੀ ਹੈ?
ਇਹਦਾ ਵੀਰੇ ਝਾੜ ਨਿਕਲਣਾ ਚਾਹੀਦਾ 65 ਤੋਂ 60 ਮਣ ਤੱਕ ਦਾ।
65 ਤੋਂ 60 ਮਣ ਤੱਕ, ਠੀਕ ਹੈ। ਤੁਸੀਂ ਆਪ ਹੀ ਹਿਸਾਬ ਲਾ ਲਓ ਦੋਸਤੋ, 100 ਮਣ ਦਾ 40 ਕੁਇੰਟਲ ਹੁੰਦਾਗਾ ਤੇ 75 ਮਣ ਦੇ 30 ਕੁਇੰਟਲ ਹੋ ਗਏ। ਬਾਈ ਆਪਦੇ ਆਪ ਕਹਿੰਦਾ ਵੀ 65 ਮਣ ਨਿਕਲਣਾ ਚਾਹੀਦਾ ਘੱਟੋ ਘੱਟ। ਤੁਸੀਂ ਐਂ ਲਾ ਲਓ ਵੀ 25 ਤੋਂ ਜਿਹੜਾ 26 ਕੁਇੰਟਲ ਹੈਗਾ ਇਹਦਾ ਝਾੜ ਮੰਨ ਲਓ ਵੀ ਨਿਕਲੂਗਾ। ਪਰ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਬਾਈ ਜੀ ਆਪਾਂ ਤੁਹਾਡੇ ਕੋਲੇ ਵੀਡੀਓ ਲੈ ਕੇ ਆਇਆਂਗੇ ਸਟਾਰ ਐਗਰੀ ਸੀਡ ਦੀ 1509 ਵੈਰਾਈਟੀ ਦੀ। ਇਸ ਵਾਰ ਕੀ ਸਮੱਸਿਆ ਆਈ ਹੈ ਵੀ ਜਿਹੜੇ ਵੀਰਾਂ ਨੇ 1509 ਲਾਈ ਆ ਨਾ, ਤਾਂ ਉਹਦੇ ਵਿੱਚ ਭਰਾਵੋ ਝੰਡੇ ਪੱਤੇ ਵਗੈਰਾ ਦੀ ਬਾਹਲੀ ਜ਼ਿਆਦਾ ਤੇ ਬਿਮਾਰੀਆਂ ਦੀ ਬਹੁਤ ਜ਼ਿਆਦਾ ਸਮੱਸਿਆ ਆਈ ਆ। ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਦੇ ਬਹਾਦਰਪੁਰ ਪਿੰਡ ਦਾ ਕਿਸਾਨ ਖੜਾ ਗਾ ਬਾਈ ਦਿਲਪ੍ਰੀਤ ਸਿੰਘ। ਦਿਲਪ੍ਰੀਤ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਵਧੀਆ।
ਤੇ ਵੀਰੇ ਇਹ ਸਟਾਰ ਐਗਰੀ ਸੀਡ ਦੀ ਜਿਹੜੀ ਤੁਸੀਂ 1509 ਲਾਈ ਆ, ਕਿੰਨਾ ਵਾਹਣ ਲਾਇਆ?
ਇਹ ਆਪਣੇ ਬਾਈ 3 ਕੁ ਏਕੜ ਲਾਈ ਹੋਈ ਹੈ ਜੀ।
3 ਏਕੜ ਲਾਈ ਵੀ ਆ, ਠੀਕ ਹੈ। ਪਹਿਲਾਂ ਤੋਂ ਲਾਉਂਦੇ ਆਏ ਹੋ ਜਾਂ ਇਸ ਵਾਰ ਪਹਿਲੀ ਵਾਰ ਲਾਈ ਹੈ?
ਨਹੀਂ, ਪਹਿਲਾਂ ਵੀ ਲਾ ਲੈਣੇ ਆ, ਪਿਛਲੀ ਗੇਰ ਛੱਡਤੀ ਦੀ ਤੇ ਐਤਕੀ ਦੁਬਾਰੇ ਫੇਰ ਲਾ ਲਈ। ਪਹਿਲਾਂ ਬਹੁਤ 6-7 ਸਾਲਾਂ ਤੋਂ ਲਾਉਣੇ ਆਗੇ।
ਠੀਕ ਆ ਬਾਈ, ਠੀਕ ਆ ਬਾਈ। ਤੇ ਇਸ ਵਾਰ ਬਾਈ ਜਿਵੇਂ ਦੂਜੀਆਂ ਵੈਰਾਈਟੀਆਂ ਦੇ ਵਿੱਚ ਆਪਾਂ ਦੇਖਿਆ ਹੈਗਾ ਵੀ ਝੰਡੇ ਪੱਤੇ ਦੀ ਸਮੱਸਿਆ ਬਹੁਤ ਜ਼ਿਆਦਾ ਆਈ ਆ ਹਨਾ, ਤੇ ਇਹਦੇ ਵਿੱਚ ਆਪਾਂ ਨੂੰ ਕਿਤੇ ਕੋਈ ਪ੍ਰੋਬਲਮ ਨਹੀਂ ਦਿਸ ਰਹੀ ਹੈ ਨਾ?
ਬਹੁਤ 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 ਆਈ। ਨਾ ਨਾ, ਕੋਈ ਪ੍ਰੋਬਲਮ ਨਹੀਂ ਆਈ ਬਈ।
ਠੀਕ ਹੈ। ਕੋਈ ਬੀਜ ਦੇ ਵਿੱਚ ਕਿਸੇ ਪ੍ਰਕਾਰ ਦਾ ਨੁਕਸ ਲੱਗਿਆ ਹੋਵੇ ਜਾਂ ਕੁਝ ਹੋਰ?
ਨਹੀਂ, ਕੋਈ ਨੁਕਸ ਨਹੀਂ ਲੱਗਿਆ, ਬਹੁਤ ਬੀਜਣ ਵੇਲੇ ਵੀ ਪੂਰੀ ਵਧੀਆ ਪਨੀਰੀ ਹੋਈ ਤੀ ਹਰੀ।
ਠੀਕ ਹੈ। ਜਾਣੀ ਕਿ ਬਾਈ ਜਿਵੇਂ ਆਪਾਂ ਕਹਿੰਦੇ ਆ ਵੀ ਬੀਜ ਜਦੋਂ ਸਿੱਟਿਆ ਵੀ 100% ਹਰਾ ਹੋਇਆਗਾ।
100% ਹਰਾ ਹੋਇਆ।
ਠੀਕ ਹੈ। ਤੇ ਬੀਜ ਨੂੰ ਜਿਵੇਂ ਕੰਪਨੀ ਕਹਿੰਦੀ ਹੈ ਵੀ ਸਾਡਾ ਜਿਹੜਾ ਸੀਡ ਟਰੀਟਮੈਂਟ ਕੀਤਾ ਹੁੰਦਾ, ਦਵਾਈ ਲੱਗੀ ਹੁੰਦੀ ਹੈਗੀ, ਤੁਹਾਨੂੰ ਆਪ ਨੂੰ ਤਾਂ ਨਹੀਂ ਕੁਝ ਕਰਨਾ ਪਿਆ?
ਹਾਂ। ਨਹੀਂ, ਆਪ ਨੂੰ ਸਾਨੂੰ ਕੁਝ ਨਹੀਂ ਕਰਨ ਦਾ ਲੋੜ ਵੀ। ਹਾਂ, ਕੁਝ ਨਹੀਂ ਕਰਨਾ।
ਠੀਕ ਹੈ, ਆਪ ਨੂੰ ਕੁਝ ਨਹੀਂ ਕਰਨਾ ਪਿਆ, ਠੀਕ ਆ। ਤੇ ਉਸ ਤੋਂ ਬਾਅਦ ਜਦੋਂ ਬੀਜ ਹਰਾ ਹੋਇਆ ਸਾਰਾ ਜਮਾ ਪੂਰਾ ਵਧੀਆ ਕਸਾਰ ਆ।
ਪੂਰਾ ਵਧੀਆ ਇੱਕੋ ਪ੍ਰੋਪਰ ਹਰਾ ਹੋਈ ਜੀ।
ਠੀਕ ਹੈ। ਤੇ ਇਹ ਕਿੰਨੇ ਕੁ ਦਿਨਾਂ ਦੀ ਪੌਦ ਬਾਈ ਆਪਾਂ ਲਾਤੀ ਸੀਗੀ?
ਇਹ ਆਪਾਂ 27 ਤੋਂ 28 ਕੁ ਦਿਨਾਂ ਦੀ ਪੌਦ ਲਾਤੀ ਦੀ।
27 ਤੋਂ 28 ਦਿਨਾਂ ਦੀ ਪੌਦ, ਠੀਕ ਹੈ।
28 ਕੁ ਦਿਨਾਂ ਦਾ।
ਪੌਦ ਲਾਉਣ ਤੋਂ ਬਾਅਦ ਵੀ ਇਹਦੇ ਵਿੱਚ ਬਾਈ ਜਿਹੜਾ ਯੂਰੀਆ ਵਗੈਰਾ ਆਮ ਨਾਰਮਲੀ ਪਾਇਆਗਾ?
ਨਾਰਮਲ ਨਾਰਮਲ ਬਈ।
ਠੀਕ ਹੈ। ਕੋਈ ਹੋਰ ਐਂ ਤਾਂ ਨਹੀਂ ਹੋਇਆ ਵੀ ਕੋਈ ਸਪੈਸ਼ਲ ਬਿਮਾਰੀ ਪੈ ਗਈ ਹੋਵੇ, ਕੁਝ ਹੋਰ ਹੋ ਗਿਆ ਹੋਵੇ?
ਨਾ ਨਾ ਨਾ, ਕੁਛ ਨਹੀਂ, ਨਾਰਮਲ ਪਿਆ।
ਠੀਕ ਹੈ।
ਹਾਂ।
ਤੇ ਆਹ ਦੇਖ ਸਕਦੇ ਹੋ ਬਾਈ ਜੀ ਤੁਸੀਂ, ਤੇ ਬੂਟੇ ਸਾਰੇ ਲਵੇ ਕਰਕੇ ਦਿਖਾ ਦਿਓ ਜੀ। ਤੇ ਬਹੁਤ ਵਧੀਆ ਥੱਲੋਂ ਲੈ ਕੇ ਦੇਖ ਲਓ, ਨਹੀਂ ਆਹ ਟਾਈਮ ਦੇ ਵਿੱਚ ਨਾ ਥੱਲੋਂ ਜਿਹੜੇ ਪੱਤੇ ਵਗੈਰਾ ਨੇ ਜਾਂ ਜਿਹੜੀਆਂ ਜੜਾਂ ਨੇਗੀਆਂ, ਬਹੁਤ ਥਾਂ ਤੇ ਗਲੀਆਂ ਹੋਈਆਂ ਹੁੰਦੀਆਂ ਨੇਗੀਆਂ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਖੜੀ ਹੈਗੀ। ਜੇ ਆਪਾਂ ਗੱਲ ਕਰੀਏ ਬਾਈ 80% ਤੋਂ ਉੱਪਰ ਜਿਹੜੀ ਇਹ ਨਿਸਰ ਚੁੱਕੀ ਹੈ, 90% ਤੱਕ ਹਨਾ, ਵੀ ਹੁਣ ਥੋੜੇ ਦਿਨਾਂ ਦੀ ਖੇਡ ਆ ਗਈ ਜਿਹੜੀ ਉਹ ਰਹਿ ਗਈ।
ਹਾਂਜੀ ਹਾਂਜੀ ਹਾਂਜੀ। ਰਹੇਗੀ।
ਬਿਲਕੁਲ। ਤੇ ਹੋਰ ਬਾਈ ਕੋਈ ਆਪਦੇ ਵੱਲੋਂ ਕੋਈ ਐਂ ਲੱਗਦਾ ਹੁੰਦਾ ਜਿਵੇਂ ਆਪਾਂ ਨੂੰ ਵੀ ਕੋਈ ਹੋਰ ਸਮੱਸਿਆ ਆ ਗਈ ਜਾਂ ਕੋਈ ਹੋਰ ਚੀਜ਼ ਹੋ ਗਈ?
ਨਾ, ਸਮੱਸਿਆ ਕੋਈ ਨਹੀਂ ਆਈ ਵੀਰੇ, ਪੂਰੀ ਵਧੀਆ ਬੀ ਹਰਾ ਹੋਇਆ ਤੀਗਾ, ਕੋਈ ਉਹ ਨਹੀਂ ਬੂਝਾ ਪੂਰਾ, ਕੋਈ ਵਧੀਆ, ਕੋਈ ਦਵਾਈ ਕੋਈ ਖੁਰਾਕ ਅੱਡ ਪਾਉਣ ਦੀ ਲੋੜ।
ਠੀਕ ਹੈ, ਠੀਕ ਹੈ, ਠੀਕ ਹੈ। ਇਸੇ ਕਰਕੇ ਜੀ ਕੰਪਨੀ ਕਹਿੰਦੀ ਹੈਗੀ ਵੀ ਜਿਹੜੀ ਇਹ ਵੈਰਾਈਟੀ ਹੈਗੀ ਇਹ 110 ਤੋਂ ਲੈ ਕੇ 123 ਦਿਨਾਂ ਦੀ ਵੈਰਾਈਟੀ ਹੈਗੀ ਸਮੇਤ ਪੌਦ। ਜਿਵੇਂ ਬਾਈ ਨੇ ਮੰਨ ਲਓ ਵੀ 25 26 27 ਦਿਨਾਂ ਦੀ ਪਨੀਰੀ ਲਾਤੀ, ਵਿੱਚ ਵੀਰ 22 23 ਦਿਨਾਂ ਦੀ ਪਨੀਰੀ ਲਾ ਆਉਂਦੇ ਹੈਗੇ, ਉਹਦੇ ਹਿਸਾਬ ਤੇ ਅੱਡੋ ਅੱਡ ਉਹ ਹੋ ਜਾਂਦਾਗਾ। ਤੇ ਤੁਹਾਡੇ ਅਕੋਰਡਿੰਗ ਬਾਈ, ਕੰਪਨੀ ਦਾ ਜਿਹੜਾ ਕਹਿੰਦੀ ਕਹਿੰਦੀ ਆ ਹਨਾ, ਤੁਹਾਡੇ ਅਕੋਰਡਿੰਗ ਵੀ ਇਹਦਾ ਕਿੰਨੇ ਮਣ ਜਾਂ ਕਿੰਨੇ ਕੁਇੰਟਲ ਝਾੜ ਨਿਕਲੂਗਾ ਜਿਵੇਂ ਆਪਾਂ ਨੂੰ ਫਸਲ ਦਿਖਦੀ ਹੈ?
ਇਹਦਾ ਵੀਰੇ ਝਾੜ ਨਿਕਲਣਾ ਚਾਹੀਦਾ 65 ਤੋਂ 60 ਮਣ ਤੱਕ ਦਾ।
65 ਤੋਂ 60 ਮਣ ਤੱਕ, ਠੀਕ ਹੈ। ਤੁਸੀਂ ਆਪ ਹੀ ਹਿਸਾਬ ਲਾ ਲਓ ਦੋਸਤੋ, 100 ਮਣ ਦਾ 40 ਕੁਇੰਟਲ ਹੁੰਦਾਗਾ ਤੇ 75 ਮਣ ਦੇ 30 ਕੁਇੰਟਲ ਹੋ ਗਏ। ਬਾਈ ਆਪਦੇ ਆਪ ਕਹਿੰਦਾ ਵੀ 65 ਮਣ ਨਿਕਲਣਾ ਚਾਹੀਦਾ ਘੱਟੋ ਘੱਟ। ਤੁਸੀਂ ਐਂ ਲਾ ਲਓ ਵੀ 25 ਤੋਂ ਜਿਹੜਾ 26 ਕੁਇੰਟਲ ਹੈਗਾ ਇਹਦਾ ਝਾੜ ਮੰਨ ਲਓ ਵੀ ਨਿਕਲੂਗਾ। ਪਰ ਤੇ ਕਿਸਾਨ ਵੀਰਾਂ ਦਾ ਜਿਵੇਂ ਆਪਣਾ ਜਿਹੜਾ ਕਿਸਾਨ ਹੁੰਦਾ ਨਾ ਬਾਈ, ਉਹਦਾ ਇੰਨਾ ਤਜਰਬਾ ਹੁੰਦਾਗਾ ਵੀ ਆਪਾਂ ਨੂੰ ਫਸਲ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਦਾ ਇੰਨਾ ਝਾੜ ਨਿਕਲੂਗਾ।
ਹਾਂਜੀ ਹਾਂਜੀ, ਹਾਂ ਬਈ।
ਸਹੀ ਗੱਲ ਆ ਨਾ ਇਹ? ਗਾਹਾਂ ਜਾ ਕੇ ਕੋਈ ਕੁਦਰਤੀ ਮਾਰ ਪੈ ਜਾਂਦੀ ਆ, ਕੋਈ ਹੋਰ ਗੱਲਬਾਤ ਹੋ ਜਾਂਦੀ ਆ, ਉਹਦੇ ਵਿੱਚ ਵੱਖਰੀ ਗੱਲ ਆ ਗਈ। ਪਰ ਫਿਰ ਵੀ ਵੀਰ ਕਹਿੰਦਾ ਵੀ ਮੈਨੂੰ ਵਿਸ਼ਵਾਸ ਆ ਵੀ 65 ਤੋਂ 70 ਮਣ ਤੱਕ ਇਹਦਾ ਜਿਹੜਾ ਝਾੜ ਹੈਗਾ ਜਾਊਗਾ। ਤੇ ਤੁਸੀਂ ਐਂ ਲਾ ਲਓ 25 27 ਕੁਇੰਟਲ ਤੱਕ ਜਿਹੜੀ ਇਹ ਜਾ ਸਕਦੀ ਆ ਬਿਨਾਂ ਕਿਸੇ ਪ੍ਰੋਬਲਮ ਤੋਂ। ਤੇ ਫਿਰ ਦੇਖੋ ਤੁਸੀਂ, ਤੇ ਕਤਾਰ ਤੋਂ ਕਤਾਰ ਦੀ ਜਿਹੜੀ ਦੂਰੀ ਆ ਇਹ ਆਪਾਂ ਨੂੰ ਰੱਖਣੀ ਪੈਂਦੀ ਆ ਬਾਈ ਜੀ 20 ਸੈਂਟੀਮੀਟਰ। ਜਿਹੜੀ ਪੌਦੇ ਤੋਂ ਪੌਦੇ ਦੀ ਦੂਰੀ ਆ ਵਿੱਚ ਉਹ ਆਪਾਂ ਨੂੰ ਰੱਖਣੀ ਪੈਂਦੀ ਆ ਭਰਾਵੋ 15 ਸੈਂਟੀਮੀਟਰ। ਤੇ ਇਹ ਬਾਈ ਛੇਤੀ ਪੱਕਣ ਵਾਲਾ ਜਿਹੜਾ ਆਪਾਂ ਕਹਿ ਦਈਏ ਝੋਨਾ ਗਾ, 1509 ਜਿਹੜੀ ਵੈਰਾਈਟੀ ਹੈਗੀ, ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ, ਘੱਟ ਪਾਣੀ ਲੱਗਦੇ ਨੇ, ਕੋਈ ਜ਼ਿਆਦਾ ਰੇਹ ਦੀ ਨਹੀਂ ਜ਼ਰੂਰਤ, ਕੋਈ ਫਾਲਤੂ ਸਪਰੇਹਾਂ ਦੀ ਨਹੀਂ ਜ਼ਰੂਰਤ। ਆਮ ਹੀ ਜਿਵੇਂ ਦੇਖ ਲਓ ਤੁਸੀਂ, ਇਸ ਵਾਰ ਗਰਮੀ ਵੀ ਬਹੁਤ ਪਈ ਆ, ਨਹੀਂ ਜਿਵੇਂ ਸੁੰਡੀ ਵਗੈਰਾ ਦਾ ਅਟੈਕ ਆ ਜਾਂਦਾਗਾ, ਉਹਦੇ ਨਾਲ ਪੱਤਿਆਂ ਤੇ ਭਰਾਵੋ ਜਿਵੇਂ ਵੀ ਜ਼ਿਆਦਾ ਦਾਗ ਵਗੈਰਾ ਪਾਈ ਜਾਂਦੇ ਨੇ ਜਾਂ ਉਹ ਹੋ ਜਾਂਦਾਗਾ। ਤੇ ਸਭ ਤੋਂ ਵੱਡੀ ਗੱਲ, ਇਹ ਕਣਕ ਝੋਨੇ ਦਾ ਜਿਹੜਾ ਫਸਲੀ ਚੱਕਰ ਹੈਗਾ ਉਹਦੇ ਲਈ ਸਭ ਤੋਂ ਵਧੀਆ ਹੈਗੀ। ਤੇ ਇਦੋਂ ਬਾਅਦ ਬਾਈ ਇਹਦੇ ਵਿੱਚ ਤੁਸੀਂ ਕੀ ਆਲੂ ਲਾਉਣੇ ਹੁੰਦੇ ਹੋਗੇ?
ਆਲੂ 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 ਵੀਰੇ।
ਠੀਕ ਆ, ਇਹ ਲਾ ਕੇ ਤੁਸੀਂ ਦੇਖ ਲਓ, ਇੱਕ ਕਿਸਾਨ ਵੀਰ ਤੀਜੀ ਫਸਲ ਜਿਹੜੀ ਆਲੂਆਂ ਦੀ ਹੈਗੀ ਉਹ ਇੱਕ ਐਕਸਟਰਾ ਫਸਲ ਲੈ ਰਿਹਾ ਹੈਗਾ। ਉਹਦੇ ਨਾਲ ਕੀ ਆ ਵੀ ਜਿਹੜੇ ਸਾਰੇ ਖਰਚੇ ਪਾਣੀ ਤੇ ਪਲੱਸ ਆਮਦਨ ਵਗੈਰਾ ਸਾਰਾ ਕੁਝ ਕਿਸਾਨ ਦਾ ਨਫੇ 'ਚ ਰਹਿੰਦਾ। ਥੋੜ੍ਹੇ ਜਿਹੇ ਦਿਨ ਲੈਣ ਵਾਲੀ ਵੈਰਾਈਟੀ ਹੈਗੀ, ਤਾਂ ਕਰਕੇ ਬਹੁਤ ਉਹ ਹੈਗੀ। ਤੇ ਇਹ ਜਿਹੜੀ ਦੁਨੀਆ ਦੀ ਸਭ ਤੋਂ ਵਧੀਆ ਮਸ਼ੀਨ ਆ, ਉਹਦੇ ਨਾਲ ਭਰਾਵੋ ਜਿਹੜਾ ਇਹਦਾ ਬੀਜ ਆ ਉਹ ਗ੍ਰੇਡਿੰਗ ਕੀਤਾ ਹੁੰਦਾਗਾ ਤੇ ਸੀਡ ਟਰੀਟਮੈਂਟ ਕੀਤਾ ਹੁੰਦਾ, ਤੇ ਇਹਦੇ ਕਰਕੇ ਜਿਹੜੀ ਇਹਦੀ ਪਿਓਰਿਟੀ ਹੈਗੀ ਉਹ 100% ਆ ਗਈ, ਜਿਹਦੇ ਕਾਰਨ ਕੀ ਆ ਇਹਦਾ ਝਾੜ 2 ਤੋਂ 3 ਕੁਆਂਟਲ ਜਾਂ 4-5 ਕੁਆਂਟਲ ਜਿਹੜਾ ਇਹਦਾ ਝਾੜ ਆ ਭਰਾਵੋ ਉਹ ਜ਼ਿਆਦਾ ਰਹਿੰਦਾ ਗਾ। ਤੇ ਬਾਕੀ ਬਹੁਤ ਹੀ ਵਧੀਆ ਬੀਜ ਆ, ਚੰਗੀ ਕੁਆਲਿਟੀ ਦਾ ਕੰਪਨੀ ਜਿਹੜੀ ਬੀਜ ਹੈਗੀ ਉਹ ਪੇਸ਼ ਕਰਦੀ ਹੈਗੀ। ਕੋਈ ਇਹਨੂੰ ਬਕਾਨੀ ਰੋਗ ਦੀ ਸਮੱਸਿਆ ਨਹੀਂ ਆਉਂਦੀ। ਜਿਵੇਂ ਬਕਾਨੀ ਰੋਗ ਦੀ ਸਮੱਸਿਆ ਕੀ ਹੁੰਦੀ ਹੈ ਕਿ ਜਿਵੇਂ ਕੋਈ ਬੱਲੀਆਂ ਖਾਲੀ ਰਹਿ ਜਾਂਦੀਆਂ ਨੇਗੀਆਂ।
ਖਾਲੀ, ਹਾਂ।
ਆਹ ਦੇਖ ਲਓ ਤੁਸੀਂ, ਲਵੇ ਕਰਕੇ ਦਿਖਾ ਦਿਓ ਜੀ, ਕੋਈ ਬੱਲੀ ਹੈਗੀ ਜਿਹੜੀ ਖਾਲੀ ਨਹੀਂ ਹੈਗੀ, ਸਾਰੀਆਂ ਬੱਲੀਆਂ ਇਹਦੀਆਂ ਬਹੁਤ ਵਧੀਆ ਨੇ। ਤੇ ਸਭ ਤੋਂ ਵੱਡੀ ਗੱਲ ਇੱਕ ਗੱਲ ਹੋਰ ਦੇਖੋ, ਇਹਦੇ ਵਿੱਚ ਬਾਈ ਜਿਹੜੀ ਟਿਲਰਿੰਗ ਦੀ ਮਾਤਰਾ ਨਾ ਉਹ ਬਹੁਤ ਜ਼ਿਆਦਾ ਆ ਬਾਈ। ਜੇ ਆਪਾਂ ਗਿਣੀਏ ਜੀ, ਆਹ ਗਿਣਿਓ ਬਾਈ ਬੂਟਾ, ਇਹ ਤੇ ਇਹਨੂੰ ਗਿਣੋ ਬਾਈ, ਕੱਲਾ ਕੱਲਾ ਡਾਲ ਗਿਣੋ ਉਹਦਾ। ਜਿਵੇਂ ਬਾਈ 1, 2, 3, 4, 5, 6, 7, 8, 9, 10, 11, 12 ਤੇ 13, 14, 15, 16, ਦੋ ਆ ਗਏ, 17, 18, 19, 20, 21, 22, 23, 24। ਤੁਸੀਂ ਐਂ ਲਾ ਲਓ ਬਾਈ, 35 ਦੇ ਕਰੀਬ ਜਿਹੜੇ ਇਹਦੇ ਵਿੱਚ ਭਰਾਵੋ ਬਾਈ ਆ ਹੋਣਗੇ 15 10 ਕੁ ਹਨਾ, 35 ਦੇ ਕਰੀਬ ਇਹਦੀ ਜਿਹੜੀ ਟਿਲਰਿੰਗ ਆ ਗਈ, ਜਿਹੜੇ ਇਹਦੇ ਜਿਨ੍ਹਾਂ ਦੇ ਉੱਪਰ ਆਪਾਂ ਕਹਿ ਦਈਏ ਵੀ ਗਾਹਾਂ ਜਾ ਕੇ ਜਿਹਤੇ ਜਾ ਕੇ ਬੱਲੀਆਂ ਨਿਕਲਦੀਆਂ ਨੇ।
ਹਾਂ, ਹੈਗੇ ਹੈਗੇ ਹੈਗੇ।
ਬਹੁਤ ਹੀ ਸੋਹਣੀ ਚੀਜ਼ ਆ ਬਾਈ ਇਹ, ਤੇ ਲੰਬੀ ਲਗਰ ਹੁੰਦੀ ਹੈਗੀ ਇਹਦੀ। ਜਿਹੜੀ ਸਿੱਟਾ ਦੇਖੋ ਬਹੁਤ ਹੀ ਵਧੀਆ, ਕਿੰਨੀ ਜ਼ਿਆਦਾ ਬੱਲੀ ਦਾ ਜਿਹੜਾ ਸਾਈਜ਼ ਹੈਗਾ ਇਹਦਾ ਬਹੁਤ ਵਧੀਆ ਹੈਗਾ। ਤੇ ਇਸੇ ਕਾਰਨ ਅੱਗੇ ਜਾ ਕੇ ਜਦੋਂ ਇਹ ਮੰਡੀ ਦੇ ਵਿੱਚ ਜਾਂਦੀ ਆ ਤਾਂ ਇਹਦਾ ਬਹੁਤ ਵਧੀਆ ਰੇਟ ਹੁੰਦਾਗਾ, ਤੇ ਉਦੋਂ ਅੱਗੇ ਜਾ ਕੇ ਵਿਕਣ ਦੇ ਵਿੱਚ ਵੀ ਕੋਈ ਸਮੱਸਿਆ ਨਹੀਂ ਆਉਂਦੀ। ਤੇ ਜਦੋਂ ਇਹਨੂੰ ਤੁਸੀਂ ਬਾਈ ਮੰਡੀ ਦੇ ਵਿੱਚ ਲੈ ਕੇ ਜਾਓਗੇ ਨਾ, ਉੱਥੇ ਇਹਦਾ ਪੂਰਾ ਵਧੀਆ ਜਿਹੜਾ ਮੁੱਲ ਮਿਲਣਾਗਾ ਤੁਹਾਨੂੰ। ਤੇ ਬਾਜ਼ਾਰ ਦੇ ਵਿੱਚ ਜਿਹੜਾ ਆਮ ਮੁੱਲ ਮਿਲਦਾ ਹੁੰਦਾ, ਉਹਦੇ ਨਾਲੋਂ ਤੁਹਾਨੂੰ ਜਿਹੜਾ ਇਹਦਾ ਮੁੱਲ ਆ ਬਾਈ ਜੀ ਉਹ ਜ਼ਿਆਦਾ ਮਿਲੂਗਾ। ਤੇ ਬਾਈ ਤੁਹਾਡਾ ਇਹ ਜਿਹੜੀ ਤੁਸੀਂ ਸਟਾਰ ਐਗਰੀ ਸੀਡ ਦੀ 1509 ਲਾਈ ਆ, ਇਹ ਲਾ ਕੇ ਝੋਨਾ ਮਨ ਖੁਸ਼ ਆ?
ਪੂਰਾ ਖੁਸ਼ ਆ ਵੀਰੇ, ਪੂਰਾ ਪੂਰਾ ਖੁਸ਼ ਆ।
ਪੂਰਾ ਖੁਸ਼ ਆ। ਤੇ ਆਪਣੇ ਹੋਰ ਵੀ ਕਿਸਾਨ ਵੀਰਾਂ ਨੂੰ ਕਹਿਣੇ ਹੋ ਵੀ ਬਾਈ ਅੱਗੇ ਤੁਸੀਂ ਇਹ ਵੈਰਾਈਟੀ ਲਾ ਸਕਦੇ ਹੋਗੇ?
ਹਾਂਜੀ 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 ਵੀਰੇ।
ਬਿਲਕੁਲ ਜੀ ਦੋਸਤੋ, ਇਸੇ ਤਰ੍ਹਾਂ ਸਟਾਰ ਐਗਰੀ ਸੀਡ ਦੇ ਜਿੰਨੇ ਵੀ ਬੀਜ ਆਉਂਦੇ ਨੇਗੇ ਸਾਰੇ ਬਹੁਤ ਹੀ ਵਧੀਆ ਨੇ, ਤੇ ਚੰਗੀ ਮਾਤਰਾ ਦੇ ਵਿੱਚ ਜਿਹੜੇ ਕਿਸਾਨ ਵੀਰ ਇਹਨਾਂ ਤੋਂ ਝਾੜ ਪ੍ਰਾਪਤ ਕਰਦੇ ਨੇ, ਤੇ ਜ਼ਿਆਦਾ ਝਾੜ ਮਿਲਦਾ ਤਾਂ ਕਰਕੇ ਕਿਸਾਨ ਦੀ ਜਿਹੜੀ ਆਮਦਨ ਵੱਧਦੀ ਹੈਗੀ। ਸੋ ਵੀਰ ਦਾ ਨਾਮ ਦਿਲਪ੍ਰੀਤ ਸਿੰਘ ਆ, ਪਿੰਡ ਬਹਾਦਰਪੁਰ ਜ਼ਿਲ੍ਹਾ ਸੰਗਰੂਰ, ਮਸਤੂਆਣਾ ਸਾਹਿਬ ਦੇ ਕੋਲੇ ਆ। ਤੇ ਵੀਰ ਨੂੰ ਤੁਸੀਂ ਕਦੋਂ ਵੀ ਆ ਕੇ ਇਹਦੇ ਪਿੰਡ ਜਾਂ ਇਹਦੀ ਫਸਲ ਦੇਖਣੀ ਹੈਗੀ ਤਾਂ ਕਿਸਾਨ ਵੀਰ ਦੇ ਖੇਤ ਆ ਜਿਹੜਾ ਉਹ ਆ ਸਕਦੇ ਹੋ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।